ਕਿ Kejriwal ਸਾਹਿਬ ਨੂੰ ਕਿਵੇਂ ਪਾਰਲੀਮੈਂਟ ਭੇਜਿਆ ਜਾਵੇ। ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਐਡੀ ਜ਼ਰੂਰਤ ਨਹੀਂ ਸੀ ਐਮਐਲਏ, ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ ਅਰੋੜਾ ਸਾਹਿਬ ਲੜਨ ਤੇ ਲੋਕਾਂ ਨੂੰ ਗਲਤ ਬਿਆਨੀ ਕਰਕੇ, ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ Kejriwal ਸਾਹਿਬ ਨੂੰ ਭੇਜੀਏ ਉੱਤੇ ਪਾਰਲੀਮੈਂਟ ਵਿੱਚ, ਤੇ ਜੋ ਉਹਨਾਂ ਨੇ ਫੈਸਲਾ ਦੇਣਾ ਉਹਦੇ ਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਡਿਪੈਂਡ ਕਰਨਾ। ਪਹਿਲਾਂ ਇਹਨਾਂ ਨੇ ਗੱਲ ਚਲਾਈ ਕਿ ਆਸ਼ੂ ਜੀ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ, ਜਿਹਦੇ ਵਿੱਚ ਕੋਈ ਸੱਚਾਈ ਨਹੀਂ ਸੀ। ਫਿਰ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਗੱਲ ਚਲਾਈ ਕਿ ਜੀ ਕਿਵੇਂ ਨਾ ਕਿਵੇਂ ਜਿਹੜੇ ਸਮਨ ਆਸ਼ੂ ਜੀ ਨੂੰ ਭੇਜੇ ਗਏ ਹੈ ਵਿਜੀਲੈਂਸ ਵੱਲੋਂ, ਉਹ ਸਮਨ ਆਪੇ ਹੀ ਇਹਨਾਂ ਨੇ ਮੈਨੂਪੂਲੇਟ ਕੀਤੇ। ਕਾਹਲੀ ਵਿੱਚ ਜਦੋਂ ਸਰਕਾਰ ਗਲਤੀ 'ਚ ਕਾਹਲੀ ਨਾਲ ਗਲਤੀਆਂ ਕਰਦੀ ਹੈ, ਸਮਨ ਕੱਢੇ ਡੀਐਸਪੀ ਨੇ ਤੇ ਸਸਪੈਂਡ ਕਰਤਾ ਕਾਹਲੀ 'ਚ ਐਸਐਸਪੀ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਲੁਧਿਆਣਾ ਦੇ ਵਿੱਚ ਚੋਣਾਂ ਨੂੰ ਲੈ ਕੇ ਮਾਹੌਲ ਲਗਾਤਾਰ ਭਖਦਾ ਜਾ ਰਿਹਾ ਹੈ ਤੇ ਅੱਜ ਕਾਂਗਰਸ ਦੇ ਉਪ ਪ੍ਰਧਾਨ ਨੇ ਕਿੱਕੀ ਢਿੱਲੋਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪ੍ਰੈਸ ਕਾਨਫਰੰਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਹੈ ਕਿ ਸੰਜੀਵ ਅਰੋੜਾ, ਜੋ ਕਿ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੂੰ ਐਮਐਲਏ ਜਿਤਾਣਗੇ ਤੇ ਅਰਵਿੰਦ Kejriwal ਨੂੰ ਇਹ ਰਾਜ ਸਭਾ ਦੀ ਉਹਦੀ ਸੀਟ ਪੱਕੀ ਕਰਨਗੇ।
ਕਿ Kejriwal ਸਾਹਿਬ ਨੂੰ ਕਿਵੇਂ ਪਾਰਲੀਮੈਂਟ ਭੇਜਿਆ ਜਾਵੇ, ਨਹੀਂ ਤਾਂ ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਲੋੜ ਨਹੀਂ ਸੀ। ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਐਡੀ ਜ਼ਰੂਰਤ ਨਹੀਂ ਸੀ ਐਮਐਲਏ, ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ ਅਰੋੜਾ ਸਾਹਿਬ ਲੜਨ ਤੇ ਲੋਕਾਂ ਨੂੰ ਗਲਤ ਬਿਆਨੀ ਕਰਕੇ, ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ Kejriwal ਸਾਹਿਬ ਨੂੰ ਭੇਜੀਏ ਉੱਤੇ ਪਾਰਲੀਮੈਂਟ ਵਿੱਚ। ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਵੀ ਤੇ ਖਾਸ ਕਰਕੇ ਵੈਸਟ ਵਾਲੇ ਵੋਟਰ ਸਾਹਿਬਾਨਾਂ ਨੂੰ ਵੀ ਕਿ ਇਹ ਪੰਜਾਬ ਦਾ ਸਭ ਤੋਂ ਪੜ੍ਹਿਆ ਲਿਖਿਆ ਤੇ ਅਗਾਂਹ ਵਧੂ ਹਲਕਾ ਹੈ। ਜਿਹੜੇ ਇੱਥੋਂ ਦੇ ਵੋਟਰ ਹੈ, ਉਹ ਪ੍ਰੋਗਰੈਸਿਵ ਲੋਕ ਹੈ, ਪੜ੍ਹੇ ਲਿਖੇ ਲੋਕ ਹੈ, ਤੇ ਜੋ ਉਹਨਾਂ ਨੇ ਫੈਸਲਾ ਦੇਣਾ ਉਹਦੇ ਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਡਿਪੈਂਡ ਕਰਨਾ।
ਤੇ ਸਾਨੂੰ ਸਾਰੇ ਪੰਜਾਬੀਆਂ ਨੂੰ, ਮੈਂ ਫਰੀਦਕੋਟ ਤੋਂ ਹਾਂ, ਇਹ ਬਠਿੰਡੇ ਤੋਂ ਨੇ, ਸੰਗਰੂਰ ਤੋਂ ਨੇ, ਉਹ ਬਠਿੰਡੇ ਤੋਂ ਨੇ, ਉਹ ਮੋਹਾਲੀ ਤੋਂ ਨੇ, ਸਾਰੇ ਪੰਜਾਬੀਆਂ ਨੂੰ ਆਸ ਹੈ ਕਿ ਵੈਸਟ ਵਾਲੇ ਇੱਕ ਵਧੀਆ ਫੈਸਲਾ ਲੈਣਗੇ ਤਾਂ ਕਿ ਪੰਜਾਬ ਨੂੰ ਸਹੀ ਰਾਹ ਦਿਖਾਇਆ ਜਾਵੇ। ਸੋ ਸਰਕਾਰ ਦਾ ਕੋਈ ਵੀ ਨੈਰੇਟਿਵ ਨਹੀਂ ਹੈ, ਇਹ ਨਵੇਂ ਨਵੇਂ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲਾਂ ਇਹਨਾਂ ਨੇ ਗੱਲ ਚਲਾਈ ਕਿ ਆਸ਼ੂ ਜੀ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ, ਜਿਹਦੇ ਵਿੱਚ ਕੋਈ ਸੱਚਾਈ ਨਹੀਂ ਸੀ। ਫਿਰ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਗੱਲ ਚਲਾਈ ਕਿ ਜੀ ਕਿਵੇਂ ਨਾ ਕਿਵੇਂ ਜਿਹੜੇ ਸਮਨ ਆਸ਼ੂ ਜੀ ਨੂੰ ਭੇਜੇ ਗਏ ਹੈ ਵਿਜੀਲੈਂਸ ਵੱਲੋਂ, ਉਹ ਸਮਨ ਆਪੇ ਹੀ ਇਹਨਾਂ ਨੇ ਮੈਨੀਪੂਲੇਟ ਕੀਤੇ। ਤੇ ਕਾਹਲੀ ਵਿੱਚ ਜਦੋਂ ਸਰਕਾਰ ਗਲਤੀ 'ਚ ਕਾਹਲੀ ਨਾਲ ਗਲਤੀਆਂ ਕਰਦੀ ਹੈ, ਸਮਨ ਕੱਢੇ ਡੀਐਸਪੀ ਨੇ ਤੇ ਸਸਪੈਂਡ ਕਰਤਾ ਕਾਹਲੀ 'ਚ ਐਸਐਸਪੀ। ਸਿਰਫ ਇੱਕ ਨੈਰੇਟਿਵ ਬਣਾਉਣ ਵਾਸਤੇ, ਲੋਕਾਂ ਦਾ ਧਿਆਨ ਹਟਾਉਣ ਵਾਸਤੇ। ਬੇਨਤੀ ਹੈ ਪ੍ਰੈਸ ਵਾਲੇ ਵੀਰਾਂ ਨੂੰ, ludhiana west ਵਾਲਿਆਂ ਨੂੰ ਕਿ ਅੱਜ 3.5 ਸਾਲ ਹੋ ਗਏ ਆ, ਫੈਸਲਾ ਇਸ ਗੱਲ ਤੇ ਹੋਣਾ ਕਿ 3.5 ਸਾਲਾਂ 'ਚ ਆਪ ਦੀ ਸਰਕਾਰ ਨੇ ਕੀ ਕੰਮ ਕੀਤੇ, ਕੁਝ ਕੀਤਾ ਕਿ ਨਹੀਂ ਕੀਤਾ, ਕੱਲਾ ਗੱਲਾਂ 'ਚ ਹੀ ਰੱਖਿਆ ਕਿ ਲੋਕਾਂ ਨੂੰ ਕੁਝ ਸਵਾਰਿਆ। ਸੋ ਅੱਜ ਉਸ ਗੱਲ ਤੇ ਵੈਸਟ ਵਾਲੇ ਲੋਕਾਂ ਨੇ ਰੈਫਰੈਂਡਮ ਦੇਣਾ ਕਿ ਉਹ ਖੁਸ਼ ਨੇ, ਲਾਅ ਐਂਡ ਆਰਡਰ the situation ਤੋਂ ਖੁਸ਼ ਨੇ, ਕੀ ਉਹ ਇੰਡਸਟਰੀਲਿਸਟ ਜਿਹੜੇ ਪਿਛਲੇ 3.5 ਸਾਲਾਂ 'ਚ ਇੰਡਸਟਰੀਲਿਸਟਾਂ ਦਾ ਹਾਲ ਹੋਇਆ ਉਹਦੇ ਤੋਂ ਖੁਸ਼ ਨੇ, ਕੀ ਜੋ ਅੱਜ ਦਫ਼ਤਰਾਂ ਵਿੱਚ ਕਰਪਸ਼ਨ ਹੈ ਜਾਂ ਦਫ਼ਤਰਾਂ 'ਚ ਹਾਲ ਹੈ, ਕੀ ਉਹਨਾਂ ਤੋਂ ਖੁਸ਼ ਨੇ? ਇਸ ਗੱਲ ਦਾ ਅੱਜ ਲੋਕਾਂ ਨੇ ਫੈਸਲਾ ਕਰਨਾ ਹੈ। ਸੋ ਮੇਰੀ ਬੇਨਤੀ ਹੈ ਕਿ ਵੈਸਟ ਵਾਲੇ ਸੱਜਣਾਂ ਨੂੰ ਕਿ ਅਰੋੜਾ ਸਾਹਿਬ ਦਾ ਤੇ ਆਪ ਸਰਕਾਰ ਦਾ ਪਿਛਲੇ 3.5 ਸਾਲਾਂ ਦਾ ਹਿਸਾਬ ਕਿਤਾਬ ਕਰੋ, ਦੇਖੋ ਕਿ ਇਹਨਾਂ ਨੇ ਕੀ ਕੀਤਾ, ਕੀ ਇਹਨਾਂ ਦਾ ਵਿਜ਼ਨ ਹੈ। ਸਭ ਤੋਂ ਪਹਿਲਾਂ ਮੈਂ ਹੁਣ ਕੈਂਡੀਡੇਟ ਸਾਹਿਬ ਦੀ ਗੱਲ ਕਰਨ ਲੱਗਿਆ, ਅਰੋੜਾ ਸਾਹਿਬ ਦੀ। ਜਦੋਂ ਅਰੋੜਾ ਸਾਹਿਬ ਕਹਿੰਦੇ ਆ ਕਿ ਮੈਂ ਇੰਡਸਟਰੀ ਨੂੰ ਅੱਗੇ ਲੈ ਕੇ ਜਾਊਂਗਾ, ਅੱਜ ਤੱਕ ਕਦੀ ਅਰੋੜਾ ਸਾਹਿਬ ਮਾੜੀ ਲਾਅ ਐਂਡ ਆਰਡਰ ਸਿਚੁਏਸ਼ਨ ਤੇ ਨਹੀਂ ਬੋਲੇ। ਅੱਜ ਤੱਕ ਦੱਸੋ ਬੋਲੇ ਹੋਣ ਕਦੀ ਉਹਨਾਂ ਨੇ ਕਿਹਾ ਹੋਵੇ ਕਿ ਲਾਅ ਐਂਡ ਆਰਡਰ the situation ਕਰਕੇ ਇੰਡਸਟਰੀ ਦਾ ਨੁਕਸਾਨ ਹੋ ਰਿਹਾ? ਚੇਅਰਮੈਨ ਹੈਵੀ ਇੰਡਸਟਰੀ ਦਾ ਹੁਣ ਆਪ ਦੀ ਸਰਕਾਰ ਨੇ, ਇਹਨਾਂ ਦੀ ਸਰਕਾਰ ਨੇ ਯੂਪੀ ਤੋਂ ਲਿਆ ਕੇ ਇੱਕ ਲੇਡੀ ਨੂੰ ਜਾਂ ਬੰਦੇ ਨੂੰ ਲਾਇਆ। ਅਰੋੜਾ ਸਾਹਿਬ, ਕੀ ਗੱਲ ਲੁਧਿਆਣੇ ਵਿੱਚ ਕੋਈ ਵੀ ਸਿਆਣਾ ਇੰਡਸਟਰੀਲਿਸਟ ਨਹੀਂ ਸੀਗਾ ਜਿਹਨੂੰ ਚੇਅਰਮੈਨ ਲਾਇਆ ਜਾ ਸਕਦਾ? ਕੀ ਅਰੋੜਾ ਸਾਹਿਬ ਇੱਕ ਬੰਦੇ ਨੂੰ ਚੇਅਰਮੈਨ ਵੀ ਨਹੀਂ ਲਵਾ ਸਕਦੇ ਸੀ?
ਅੱਜ ਇਹ ਕਹਿ ਰਹੇ ਨੇ ਮੈਂ ਕੰਮ ਕਰਾਉਂਗਾ, ਤੇ ਜਿਹਦਾ ਇੰਡਸਟਰੀਅਲ ਟਾਊਨ ਹੈ, ਇੰਡਸਟਰੀ ਦਾ ਚੇਅਰਮੈਨ ਯੂਪੀ ਤੋਂ ਲੱਗ ਜੇ ਤੇ ਅਰੋੜਾ ਸਾਹਿਬ ਚੁੱਪ ਹੋਣ, ਤੇ ਅਰੋੜਾ ਸਾਹਿਬ ਕਿਸੇ ਬੰਦੇ ਨੂੰ, ਲੁਧਿਆਣੇ ਵਾਲੇ ਨੂੰ ਚੇਅਰਮੈਨ ਵੀ ਨਹੀਂ ਲਵਾ ਸਕਦੇ। ਸੋ ਮੇਰੀ ਬੇਨਤੀ ਹੈ, ਪਿਛਲੇ ਜਦੋਂ ਦੇ ਐਮਪੀ ਬਣੇ ਅਰੋੜਾ ਸਾਹਿਬ, ਅਰੋੜਾ ਸਾਹਿਬ ਨੂੰ ਹੁਣ ਤੱਕ 18 ਕਰੋੜ ਰੁਪਈਆ ਮਿਲਿਆ, 18 ਕਰੋੜ ਰੁਪਈਆ ਫੰਡ ਐਲੋਕੇਟ ਹੋਇਆ। ਮੇਰੇ ਕੋਲ ਆ ਸਾਰਾ ਜਿਹੜਾ ਸਰਕਾਰੀ ਫਿਗਰ ਉਹ ਹੈ, 18 ਕਰੋੜ ਰੁਪਈਆ ਇਹਨਾਂ ਨੂੰ ਫੰਡ ਹੁਣ ਤੱਕ ਐਲੋਕੇਟ ਹੋਇਆ ਅਰੋੜਾ ਸਾਹਿਬ ਨੂੰ। ਤੇ 18 ਕਰੋੜ ਵਿੱਚੋਂ ਅਰੋੜਾ ਸਾਹਿਬ ਨੇ ਸਿਰਫ 7 ਕਰੋੜ 81 ਲੱਖ ਰੁਪਈਆ ਖਰਚਿਆ, ਸਿਰਫ 43% ਆਪਦਾ ਫੰਡ ਖਰਚਿਆ। ਜਿਹੜੇ ਡਿਵੈਲਪਮੈਂਟ ਦੀਆਂ ਗੱਲਾਂ ਕਰ ਰਹੇ ਆ ਕਿ ਮੈਂ 1.5 ਸਾਲਾਂ 'ਚ ਹਨੇਰੀਆਂ ਲਿਆ ਦੂੰ, ਉਹਨਾਂ ਦੀ ਜੇਬ 'ਚ ਸਰਕਾਰੀ ਪੈਸਾ ਪਿਆ, ਉਹਨਾਂ ਤੋਂ ਖਰਚਿਆ ਹੀ ਨਹੀਂ ਗਿਆ, ਉਹਨਾਂ ਤੋਂ ਆਪਦਾ ਪੈਸਾ ਨਹੀਂ ਲਾਇਆ ਗਿਆ। ਤੇ ਅੱਗੋਂ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸਣਾ ਚਾਹੁੰਦਾ ਕਿ ਜਿਹੜਾ ਖਰਚਿਆ 7 ਕਰੋੜ 81 ਲੱਖ ਰੁਪਈਆ, ਉਹਦੇ ਚੋਂ ਸਿਰਫ 4 ਕਰੋੜ 81 ਲੱਖ ਰੁਪਈਆ ਲੁਧਿਆਣੇ ਦੇ ਖਰਚਿਆ, ਸਿਰਫ 4 ਕਰੋੜ 81 ਲੱਖ ਪਿਛਲੇ ਸਮੇਂ ਦੌਰਾਨ ਅਰੋੜਾ ਸਾਹਿਬ ਨੇ ਜਦੋਂ ਐਮਪੀ ਸੀਗੇ ਪੰਜਾਬ ਦੇ, ਲੁਧਿਆਣੇ ਦੇ ਐਮਪੀ ਸੀਗੇ। ਤੇ ਜਿਹੜੀ ਉਹਨਾਂ ਦੀ ਲਿਸਟ ਹੈ, ਜਿਵੇਂ ਉਹਨਾਂ ਨੇ ਫੰਡ ਖਰਚੇ ਹੈ, ਮੈਂ ਬੋਰਡ ਪੜ੍ਹੇ, ਐਡਵਰਟਾਈਜ਼ਮੈਂਟ ਪੜ੍ਹੀਆਂ, ਇਹ ਜ਼ਰੂਰ ਇਸ ਗੱਲ ਤੇ ਧਿਆਨ ਦਿਓ। ਉਹਨਾਂ ਵਿੱਚ ਉਹਨਾਂ ਨੇ ਖਾਸ ਕਰਕੇ ਕਿਹਾ ਕਿ ਮੈਂ ਹਸਪਤਾਲਾਂ ਦਾ ਬਹੁਤ ਫਾਇਦਾ ਕੀਤਾ, ਨਵੀਂਕਰਨ ਕੀਤਾ। ਉਹਨਾਂ ਨੇ ਕਿਹਾ ਮੈਂ ਸੜਕਾਂ ਦਾ ਬਹੁਤ ਫਾਇਦਾ ਕੀਤਾ। ਉਹਨਾਂ ਨੇ ਕਿਹਾ ਮੈਂ ਸਕੂਲ ਕਾਲਜਾਂ ਦਾ ਬਹੁਤ ਫਾਇਦਾ ਕੀਤਾ। ਅਰੋੜਾ ਸਾਹਿਬ ਦੇ ਆਪਦੇ ਫੰਡ ਵਿੱਚੋਂ ਸਿਰਫ ਖਰਚਿਆ 43% ਦੇ ਗਾਂਹ ਸੀਰੀਅਲ ਨੰਬਰ 244 ਤੇ ਸੜਕਾਂ ਵਾਸਤੇ ਲੁਧਿਆਣੇ ਟੋਟਲ ਅਰੋੜਾ ਸਾਹਿਬ ਨੇ ਖਰਚੇ 13,636 ਰੁਪਏ। ਆ ਮੇਰੇ ਕੋਲ ਹੈ, ਤੁਹਾਨੂੰ ਸਾਰਿਆਂ ਨੂੰ ਭੇਜ ਦਿਆਂਗੇ। ਸੀਰੀਅਲ ਨੰਬਰ 244, 13,636 ਰੁਪਏ। ਹੁਣ ਇਹ ਦੇਖ ਲਓ, 13,000 ਚ ਸੜਕ ਕਿਵੇਂ ਬਣੂਗੀ? ਇੱਥੇ ਤਾਂ ਜੇ ਟੋਏ ਆ ਉਹ ਵੀ ਨਹੀਂ ਭਰੇ ਜਾਣੇ। ਇਹ ਮੈਂ ਅਰੋੜਾ ਸਾਹਿਬ ਦੇ ਵਿਜ਼ਨ ਦੀ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ ਦੱਸ ਰਿਹਾ, ਕਿਉਂਕਿ ਜਦੋਂ ਬੰਦਾ ਇਲੈਕਸ਼ਨ ਲੜਦਾ, ਇਸ਼ਤਿਹਾਰ ਜਿੰਨੇ ਮਰਜ਼ੀ ਲਾਈ ਜਾਵੇ, ਉਹਦਾ ਕੰਮਾਂ ਦਾ ਲੇਖਾ ਜੋਖਾ ਕਰਨਾ ਪੈਂਦਾ। ਪਿਛਲੇ ਸਮੇਂ ਦੌਰਾਨ ਅਰੋੜਾ ਸਾਹਿਬ ਪੰਜਾਬ ਦੇ ਐਮਪੀ ਸੀਗੇ, ਹੈਗੇ ਆ ਹੁਣ, ਤੇ ਉਹਨਾਂ ਨੇ ਕੀ ਕੀਤਾ ਮੈਂ ਉਹਦੇ ਬਾਰੇ ਦੱਸ ਰਿਹਾ ਤੇ ਹੁਣ ਰਿਕਾਰਡ ਹੈ ਸਭ ਕੁਝ। ਸੀਰੀਅਲ ਨੰਬਰ 256, ਉਹਨਾਂ ਨੇ ਕਹਿੰਦੇ ਆ ਕਮਰੇ ਤੇ ਹਾਲ ਸਕੂਲਾਂ ਵਿੱਚ ਤੇ ਕਾਲਜ ਵਿੱਚ, ਉਹਦੇ ਤੇ ਖਰਚਿਆ ਜੀ 8275 ਰੁਪਏ, ਰੰਗ ਕਰਾਇਆ ਡੈਸਕਾਂ ਨੂੰ। ਆਹ ਹੈ ਡਿਵੈਲਪਮੈਂਟ।
ਅੱਗੇ ਸੀਰੀਅਲ ਨੰਬਰ 269, ਫਿਰ ਰੂਮ ਐਂਡ ਹਾਲ ਸਕੂਲਾਂ ਦੇ ਜਾਂ ਜਿਹੜੇ ਹੋਰ ਕੋਈ ਆਂਗਣਵਾੜੀਆਂ ਦੇ 3400 ਰੁਪਏ, ਕਿਤੇ ਰੰਗ ਕਰਨ ਨੂੰ 3400 ਰੁਪਏ ਦਿੱਤਾ ਹੋਊਗਾ। ਅੱਗੇ ਜੀ ਸੀਰੀਅਲ ਨੰਬਰ 287, ਹਸਪਤਾਲ, ਜਿਨ੍ਹਾਂ ਦੇ ਵੱਡੇ ਵੱਡੇ ਇਸ਼ਤਿਹਾਰ ਤੁਸੀਂ ਪੜ੍ਹ ਰਹੇ ਹੋ, ਕਹਿੰਦੇ ਮੈਂ ਬਹੁਤ ਨਵੀਂਕਰਨ ਕੀਤਾ। ਹਸਪਤਾਲਾਂ ਦਾ ਇਕਵਿਪਮੈਂਟ ਖਰੀਦਣ ਵਾਸਤੇ ਉਹਨਾਂ ਨੇ ਖਰਚਿਆ ਜੀ 6998 ਆਪਦੇ ਫੰਡ ਚੋਂ। ਇੱਕ ਖਰਚਿਆ ਉਹਨਾਂ ਨੇ ਸੀਰੀਅਲ ਨੰਬਰ 296 ਤੇ 1512 ਰੁਪਏ।
ਸੋ ਜਿੱਦਾਂ ਕਿ ਕਿੱਕੀ ਢਿੱਲੋਂ ਵੱਲੋਂ ਕਈ ਇਲਜ਼ਾਮ ਲਗਾਏ ਗਏ ਨੇ, ਪਰ ਆਮ ਆਦਮੀ ਪਹਿਲਾਂ ਹੀ ਇਹ ਸਪਸ਼ਟ ਕਰ ਚੁੱਕੀ ਹੈ ਵੀ ਅਸੀਂ ਅਰਵਿੰਦ Kejriwal ਨੂੰ ਰਾਜ ਸਭਾ ਨਹੀਂ ਭੇਜਾਂਗੇ। ਤੇ ਦੂਜੇ ਪਾਸੇ ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਪਾਰਟੀ ਕਿੱਕੀ ਢਿੱਲੋਂ ਨੂੰ ਕੀ ਜਵਾਬ ਦਿੰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।